ਨਾਭਾ 'ਚ ਐਤਵਾਰ ਸਵੇਰੇ ਵਰਦੀਧਾਰੀ ਗੈਂਗਸਟਰਾਂ ਵੱਲੋਂ ਦੋ ਅੱਤਵਾਦੀਆਂ ਅਤੇ ਚਾਰ ਗੈਂਗਸਟਰਾਂ ਨੂੰ ਭਜਾ ਕੇ ਲਿਜਾਣ ਦੌਰਾਨ ਪੁਲਸ ਦੀ ਪਹਿਲੀ ਨਾਲਾਇਕੀ ਜਿੱਥੇ ਮੁਕਾਬਲਾ ਨਾ ਕਰਨ ਦੀ ਸਾਹਮਣੇ ਆਈ ਸੀ, ਉੱਥੇ ਦੂਸਰੀ ਲਾਪਰਵਾਹੀ ਤਾਲਮੇਲ 'ਚ ਵੀ ਹੋਈ। ਪਟਿਆਲਾ ਦੇ ਐਸਐਸਪੀ ਗੁਰਮੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਨੌਂ ਵੱਜ ਕੇ ਅੱਠ ਮਿੰਟ ਤੇ ਸਾਰੀਆਂ ਥਾਵਾਂ ਤੇ ਅਲਰਟ ਕਰ ਦਿੱਤਾ ਸੀ, ਜਦਕਿ ਸਮਾਣਾ ਦੇ ਐਸਐਚਓ ਹਰਿੰਦਰ ਸਿੰਘ ਖਹਿਰਾ ਦੇ ਅਨੁਸਾਰ ਉਹਨਾਂ ਨੂੰ ਸਵੇਰੇ ਨੌਂ ਵਜੇ ਪਤਾ ਚੱਲਿਆ। ਉੱਥੇ ਹੀ ਹਰਿਆਣਾ ਦੀ ਪੁਲਿਸ ਕੋਲ ਵੀ ਤਾਲਮੇਲ ਦਾ ਇੱਕ ਸਮਾਂ ਨਹੀਂ ਹੈ। Jagbani ਦੀ ਸਪੈਸ਼ਲ ਇਨਵੈਸਟੀਗੇਸ਼ਨ 'ਚ ਜਾਣੋ ਕਿਹੜੀ ਪੁਲਿਸ ਨੂੰ ਕਿਸ ਵੇਲੇ ਸੂਚਨਾ ਮਿਲੀ। ਹਰਿਆਣਾ ਦੀ ਕੈਥਲ ਪੁਲਿਸ ਨੂੰ ਜੇਲ੍ਹ ਬ੍ਰੇਕ ਦੀ ਨੌਂ ਵੱਜ ਕੇ ਤੀਹ ਮਿੰਟ ਤੇ ਸੂਚਨਾ ਮਿਲੀ। ਥਾਣਾ ਗੋਲਾ ਨੂੰ ਵੀ ਇਸ ਦਾ ਪਤਾ ਨੌਂ ਵੱਜ ਕੇ ਤੀਹ ਮਿੰਟ ਤੇ ਹੀ ਲੱਗਾ। ਥਾਣਾ ਚੀਕਾ ਕੋਲ ਇਹ ਇਤਲਾਹ ਦਸ ਵਜੇ ਪਹੁੰਚੀ। ਕੁਰੂਕਸ਼ੇਤਰ ਪੁਲਿਸ ਨੂੰ ਨੌਂ ਵਜੇ ਜੇਲ੍ਹ ਬ੍ਰੇਕ ਕਾਂਡ ਦਾ ਪਤਾ ਚੱਲਿਆ। ਥਾਣਾ ਸਦਰ ਪੀਪਲੀ ਨੂੰ ਇਸ ਦਾ ਨੌਂ ਵੱਜ ਕੇ ਪੰਜ ਮਿੰਟ ਤੇ ਮੈਸੇਜ ਮਿਲਿਆ। ਥਾਣਾ ਬਾਬੈਨ ਨੂੰ ਨੌਂ ਵੱਜ ਕੇ ਅਠਾਰਾਂ ਮਿੰਟ ਤੇ ਇਸ ਦੀ ਇਤਲਾਹ ਹੋਈ। ਥਾਣਾ ਚਾਸਾ ਨੂੰ ਇਸ ਦਾ ਪਤਾ ਨੌਂ ਵੱਜ ਕੇ ਵੀਹ ਮਿੰਟ ਤੇ ਲੱਗਾ। ਕਰਨਾਲ ਪੁਲਿਸ ਨੂੰ ਨੌਂ ਵੱਜ ਕੇ ਤੀਹ ਮਿੰਟ ਤੇ ਇਸ ਦੀ ਸੂਚਨਾ ਮਿਲੀ। ਅਸੰਧ ਨੂੰ ਨੌਂ ਵੱਜ ਕੇ ਤੇਤੀ ਮਿੰਟ ਤੇ ਇਸ ਘਟਨਾ ਬਾਰੇ ਸੂਚਿਤ ਕੀਤਾ ਗਿਆ। ਮਧੂਬਨ ਨੂੰ ਨੌਂ ਵੱਜ ਕੇ ਤੀਹ ਮਿੰਟ ਤੇ ਇਸ ਘਟਨਾ ਬਾਰੇ ਪਤਾ ਲੱਗਾ। ਪਾਣੀਪਤ ਪੁਲਿਸ ਨੂੰ ਜੇਲ੍ਹ ਬ੍ਰੇਕ ਕਾਂਡ ਦਾ ਪਤਾ ਨੌਂ ਵੱਜ ਕੇ ਤੀਹ ਮਿੰਟ ਤੇ ਲੱਗਿਆ। ਥਾਣਾ ਸਮਾਲਖਾਂ ਨੂੰ ਇਸ ਦੀ ਜਾਣਕਾਰੀ ਨੌਂ ਵੱਜ ਕੇ ਤੀਹ ਮਿੰਟ ਤੇ ਹੋਈ। ਥਾਣਾ ਸਦਰ ਪਾਣੀਪਤ ਨੂੰ ਨੌਂ ਵੱਜ ਕੇ ਤੀਹ ਮਿੰਟ ਤੇ ਇਸ ਘਟਨਾ ਬਾਰੇ ਸੂਚਿਤ ਕੀਤਾ ਗਿਆ। ਥਾਣਾ ਸਦਰ ਸੋਨੀਪਤ ਨੂੰ ਵੀ ਦਸ ਵਜੇ ਇਸ ਦੀ ਸੂਚਨਾ ਮਿਲੀ। ਥਾਣਾ ਸਿਵਲ ਲਾਈਨ ਨੂੰ ਮੈਸੇਜ ਮਿਲਿਆ ਦਸ ਵੱਜ ਕੇ ਦਸ ਮਿੰਟ ਤੇ। ਥਾਣਾ ਸ਼ਹਿਰ ਸੋਨੀਪਤ ਕੋਲ ਸੂਚਨਾ ਆਈ ਦਸ ਵੱਜ ਕੇ ਦਸ ਮਿੰਟ ਤੇ। Bureau report, Jagbani T V.